ਮਨੁੱਖੀ ਮਨ ਜਿਹੜਾ ਟਿਕਦਾ ਨਹੀਂ ਹੈ, ਉਹਨੂੰ ਚੰਚਲ ਮਨ ਕਿਹਾ ਜਾਂਦਾ ਹੈ। ਔਰ ਚੰਚਲ ਮਨ ਦੀ ਤੁਲਨਾ ਗੁਰੂ ਪਾਤਸ਼ਾਹ ਜੀ ਨੇ ਇੱਕ ਬਾਲਕ ਦੇ ਨਾਲ ਕੀਤੀ ਹੈ। ਜਿਸ ਤਰ੍ਹਾਂ ਇੱਕ ਬਾਲਕ, ਇੱਕ ਬੱਚਾ ਇੱਕ ਥਾਂ ਤੇ ਟਿਕ ਕੇ ਨਹੀਂ ਬੈਠ ਸਕਦਾ, ਇਸੇ ਤਰ੍ਹਾਂ ਚੰਚਲ ਮਨ ਵੀ ਇੱਕ ਥਾਂ ਤੇ ਟਿਕ ਕੇ ਨਹੀਂ ਬੈਠਦਾ। ਗੁਰਬਾਣੀ ਵਿੱਚ ਪਾਤਸ਼ਾਹ ਜੀ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ। ਮੇਰੇ ਸਾਹਿਬ ਆਖਦੇ ਨੇ, ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਕਾਇਆ ਨਗਰ, ਸਰੀਰ ਰੂਪੀ ਨਗਰ ਵਿੱਚ ਇੱਕ ਮਨ ਰੂਪੀ ਬਾਲਕ ਵਸਦਾ ਹੈ ਤੇ ਇੱਕ ਖਿਨ ਪਲ ਵਾਸਤੇ ਵੀ ਟਿਕ ਕੇ ਨਹੀਂ ਬੈਠਦਾ। ਅਨੇਕ ਉਪਾਵ ਯਤਨ ਕਰ ਥਾਕੇ, ਮੈਂ ਬੜੇ ਯਤਨ ਕੀਤੇ ਵੀ ਸ਼ਾਇਦ ਇਹ ਟਿਕ ਜਾਵੇ, ਬੈਠ ਜਾਵੇ, ਪਰ ਕਹਿਣ ਲੱਗੇ ਉਹ ਸਾਰੇ ਕੀਤੇ ਹੋਏ ਯਤਨ ਸਫਲ ਨਹੀਂ ਹੋਏ, ਮੈਨੂੰ ਸਫਲਤਾ ਨਹੀਂ ਮਿਲੀ, ਮੈਂ ਯਤਨ ਬੜੇ ਕੀਤੇ। ਅਨੇਕ ਉਪਾਵ ਯਤਨ ਕਰ ਥਾਕੇ, ਬਾਰੰਬਾਰ ਭਰਮਾਈ, ਬਾਰ-ਬਾਰ ਮੈਨੂੰ ਇਹ ਭਟਕਣਾ ਵਾਲੇ ਪਾਸੇ ਲੈ ਕੇ ਜਾਂਦਾ ਹੈ, ਮੇਰਾ ਚੰਚਲ ਮਨ ਇੱਕ ਥਾਂ ਤੇ ਟਿਕ ਕੇ ਨਹੀਂ ਬੈਠਦਾ। ਸਾਹਿਬ ਆਖਦੇ ਨੇ ਕਿ ਉਹ ਵਡਭਾਗਾ ਹੈ ਜਿਹਨੇ ਚੰਚਲ ਮਨ ਨੂੰ ਟਿਕਾ ਲਿਆ, ਵੱਡੇ ਭਾਗਾਂ ਵਾਲਾ ਹੈ ਉਹ। ਇਹ ਮਨ ਚੰਚਲ ਜਿਹੜਾ ਇੱਕ ਥਾਂ ਤੇ ਟਿਕ ਕੇ ਨਹੀਂ ਬੈਠਦਾ, ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਕੋਈ ਵਡਭਾਗਾ ਗੁਰੂ ਦੀ ਕਿਰਪਾ ਨਾਲ ਇਸ ਮਨ ਨੂੰ ਟਿਕਾ ਲਵੇ ਤਾਂ ਗੁਰਦੇਵ ਆਖਦੇ ਨੇ ਉਹਦਾ ਜੀਵਨ ਸਫਲਾ ਹੋ ਸਕਦਾ ਹੈ। ਮਨ ਚੰਚਲ ਦੈ ਦਿਸ ਕੋ ਧਾਵਤ, ਅਚਲ ਜਿਹੜਾ ਇਹ ਅਚਲ ਹੈ, ਟਿਕਦਾ ਨਹੀਂ ਹੈ, 10 ਦਿਸ਼ਾਵਾਂ ਵੱਲ ਭੱਜਦਾ ਹੈ। ਕਬਹੂੰ ਜੀੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੈ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਮਹਾਰਾਜ ਆਖਦੇ ਨੇ ਇੱਕ ਥਾਂ ਤੇ ਨਹੀਂ ਟਿਕ ਕੇ ਬੈਠਦਾ, ਇਹ ਹਰ ਪਲ ਹਰ ਛਿਨ ਦੌੜਦਾ ਹੀ ਹੈ, ਭੱਜਦਾ ਹੀ ਹੈ, ਚੰਚਲਤਾਈਆਂ ਕਰਦਾ ਹੈ। ਜਦੋਂ ਗੁਰੂ ਪਾਤਸ਼ਾਹ ਜੀ ਨੇ ਇਸ ਚੰਚਲ ਮਨ ਵੱਲ ਨਜ਼ਰ ਮਾਰੀ ਤੇ ਇਹਦੇ ਕੌਤਕਾਂ ਨੂੰ ਵੇਖਿਆ ਵੀ ਇਹ ਹੈ ਕੀ ਹੈ। ਇਹਦੇ ਕੌਤਕਾਂ ਨੂੰ ਵੇਖ ਕੇ ਮਹਾਰਾਜ ਨੇ ਆਖਿਆ, ਮੈਂ ਇਹ ਚੰਚਲ ਮਨ ਨੂੰ ਵੇਖ ਕੇ ਮਹਿਸੂਸ ਕਰਦਾ ਵਾਂ ਵੀ ਇਹ ਤਾਂ ਅਨੇਕਾਂ ਪਸ਼ੂ ਪੰਛੀਆਂ ਦੀ ਜੂਨੀ ਭੋਗ ਰਿਹਾ ਹੈ। ਜੋ ਪਸ਼ੂ ਪੰਛੀ ਕਰਦੇ ਨੇ ਉਹੀ ਮਨੁੱਖੀ ਮਨ ਕਰ ਰਿਹਾ ਹੈ। ਤਾਂ ਕੁਝ ਕੁ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ ਉਹਨਾਂ ਪਸ਼ੂ ਪੰਛੀਆਂ ਦੀਆਂ, ਜਿਨ੍ਹਾਂ ਵਾਂਗ ਇਹ ਮਨੁੱਖੀ ਮਨ ਚੰਚਲਤਾਈਆਂ ਕਰਦਾ ਹੈ।
ਜੇ ਆਪਾਂ ਵਿਚਾਰਨ ਦਾ ਯਤਨ ਕਰੀਏ ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਵਿਸ਼ਾਲ ਹਾਥੀ ਵੱਲ ਵੇਖਿਆ। ਸਾਹਿਬ ਆਖਦੇ ਨੇ ਮਨ ਹਾਥੀ ਦੇ ਸਮਾਨ ਹੈ ਔਰ ਹਾਥੀ ਬਹੁਤ ਤਾਕਤਵਰ ਹੈ। ਹਾਥੀ ਵੱਡੇ ਵੱਡੇ ਦਰਖਤਾਂ ਨੂੰ ਡੇਗ ਦਿੰਦਾ ਹੈ, ਉਹ ਵਿਸ਼ਾਲ ਕੰਧਾਂ ਨੂੰ ਢਾਹ ਦਿੰਦਾ ਹੈ। ਹਾਥੀ ਵਿੱਚ ਬਹੁਤ ਤਾਕਤ ਮੰਨੀ ਗਈ ਹੈ। ਗੁਰੂ ਪਾਤਸ਼ਾਹ ਜੀ ਆਖਦੇ ਨੇ ਮਨ ਹਾਥੀ ਦੇ ਸਮਾਨ ਹੈ। ਇਹ ਰਹਿੰਦਾ ਕਿੱਥੇ ਹੈ ਜੀ? ਮਹਾਰਾਜ ਆਖਦੇ ਨੇ ਇਹ ਰਹਿੰਦਾ ਭਾਈ ਸਰੀਰ ਰੂਪੀ ਜੰਗਲ ਵਿੱਚ। ਹੁਣ ਅਗਰ ਇਹ ਮਨ ਰੂਪੀ ਹਾਥੀ ਨੂੰ ਆਜ਼ਾਦ ਕਰ ਦਿੱਤਾ ਜਾਵੇ ਤਾਂ ਇਹ ਬਹੁਤ ਨੁਕਸਾਨ ਕਰੇਗਾ, ਬਹੁਤ ਉਜਾੜਾ ਪਾਵੇਗਾ, ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦੇਵੇਗਾ। ਪਰ ਜੇ ਇਹੀ ਹਾਥੀ ਰੂਪੀ ਮਨ ਕਾਬੂ ਵਿੱਚ ਆ ਜਾਵੇ ਤਾਂ ਇਹ ਬਹੁਤ ਭਲਾ ਵੀ ਕਰੇਗਾ। ਸਾਹਿਬ ਆਖਦੇ ਨੇ ਮਨ ਕੁੰਚਰ ਕਾਇਆ ਉਦਿਆਨੈ। ਮਨ ਹੈ ਹਾਥੀ ਭਾਈ, ਕਾਇਆ ਉਦਿਆਨੈ, ਉਦਿਆਨ ਕਹਿੰਦੇ ਜੰਗਲ ਨੂੰ। ਸਰੀਰ ਰੂਪੀ ਜੰਗਲ ਵਿੱਚ ਮਨ ਰੂਪੀ ਹਾਥੀ ਵਸਦਾ ਹੈ। ਗੁਰ ਅੰਕਸ, ਮਹਾਰਾਜ ਆਖਦੇ ਨੇ ਜੇ ਗੁਰੂ ਗਿਆਨ ਦਾ ਇਸ ਦੇ ਉੱਤੇ ਪਹਿਰਾ ਹੋਵੇ, ਅੰਕਸ ਕਹਿੰਦੇ ਨੇ ਕੁੰਡੇ ਨੂੰ, ਲੋਹੇ ਦਾ ਇੱਕ ਕੁੰਡਾ ਮਹਾਵਤ ਹਾਥੀ ਦੇ ਸਿਰ ਦੇ ਉੱਤੇ ਮਾਰਦਾ ਹੈ ਤਾਂ ਉਹਨੂੰ ਚੋਟ ਲੱਗਦੀ ਹੈ, ਤਾਂ ਉਹ ਫਿਰ ਮਨਮਾਨੀਆਂ ਨਹੀਂ ਕਰਦਾ, ਟਿਕ ਕੇ ਰਹਿੰਦਾ ਹੈ। ਗੁਰਦੇਵ ਕਹਿਣਗੇ ਗੁਰ ਅੰਕਸ ਸੱਚ ਸ਼ਬਦ ਨਿਸ਼ਾਨੈ। ਜੇ ਪਰਮਾਤਮਾ ਦੀ ਸਿਫਤ ਸਲਾਹ ਦਾ ਝੰਡਾ ਉੱਤੇ ਝੂਲਦਾ ਹੋਵੇ ਤੇ ਗੁਰੂ ਰੂਪੀ ਕੁੰਡਾ ਸਿਰ ਤੇ ਹੋਵੇ, ਰਾਜ ਦੁਆਰੈ ਸ਼ੋਭ ਸੋ ਮੰਨੈ। ਕਹਿਣ ਲੱਗੇ ਰਾਜ ਦੁਆਰ ਵਿੱਚ ਇਹੀ ਹਾਥੀ ਮਨ ਸ਼ੋਭਾ ਪਾਵੇਗਾ। ਜਿਹੜਾ ਹਾਥੀ ਜ਼ਿੰਦਗੀ ਬਰਬਾਦ ਕਰਨ ਵਾਲੇ ਪਾਸੇ ਲੈ ਕੇ ਜਾ ਰਿਹਾ ਸੀ, ਉਹੀ ਮਨ ਰੂਪੀ ਹਾਥੀ ਨੂੰ ਵਡਿਆਈ ਮਿਲੇਗੀ, ਉਹੀ ਸ਼ੋਭਾ ਪਾਵੇਗਾ। ਇੱਕ ਥਾਂ ਤੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਕਿਸੇ ਜਗਿਆਸੂ ਨੇ, ਸਤਿਗੁਰੂ ਜੇ ਮਨ ਰੂਪੀ ਹਾਥੀ ਜੇ ਕਾਬੂ ਤੋਂ ਬਾਹਰ ਹੋਵੇ ਤਾਂ ਇਹਦਾ ਕੀ ਨੁਕਸਾਨ ਹੈ? ਮਹਾਰਾਜ ਨੇ ਬੜਾ ਪਿਆਰਾ ਉਪਦੇਸ਼ ਦਿੱਤਾ। ਗੁਰੂ ਸਾਹਿਬ ਆਖਦੇ ਨੇ ਜਿਹੜਾ ਹਾਥੀ ਕਾਬੂ ਤੋਂ ਬਾਹਰ ਹੈ, ਕਹਿਣ ਲੱਗੇ ਸੱਚ ਇਹ ਹੈ ਉਹ ਉਜਾੜਾ ਹੀ ਪਾ ਕੇ ਰੱਖੇਗਾ। ਪਾਤਸ਼ਾਹ ਇਹ ਕਾਬੂ ਵਿੱਚ ਕਿਵੇਂ ਆਵੇਗਾ? ਸਾਹਿਬ ਆਖਦੇ ਨੇ ਇਹਨੂੰ ਕਾਬੂ ਕਰਨ ਦਾ ਤਰੀਕਾ ਵੀ ਸਾਡੇ ਕੋਲ ਹੈ। ਜੇ ਇਸ ਢੰਗ ਨਾਲ ਮਨ ਰੂਪੀ ਹਾਥੀ ਨੂੰ ਕਾਬੂ ਕੀਤਾ ਜਾਵੇ ਤਾਂ ਸਾਹਿਬ ਆਖਦੇ ਨੇ ਬੰਦਾ ਦੁਨੀਆ ਤੇ ਰਾਜ ਕਰੇਗਾ। ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਨਾ, ਉੱਥੇ ਮਹਾਰਾਜ ਨੇ ਇੱਕ ਬਚਨ ਕੀਤਾ ਹੈ, ਮਨ ਜੀਤੇ ਜਗ ਜੀਤ।
ਜਿਹਨੇ ਮਨ ਨੂੰ ਜਿੱਤ ਲਿਆ ਉਹ ਜਗਤ ਨੂੰ ਜਿੱਤਣ ਦੀ ਤਾਕਤ ਰੱਖਦਾ ਹੈ। ਜਿਹਨੇ ਆਪਣੇ ਆਪ ਨੂੰ ਨਹੀਂ ਜਿੱਤਿਆ ਉਹ ਜਗਤ ਨੂੰ ਸਵਾਹ ਜਿੱਤੇਗਾ। ਜਿਹਦੇ ਆਪਣੇ ਗਿਆਨ ਇੰਦਰੀਆਂ ਕਾਬੂ ਵਿੱਚ ਨਹੀਂ ਹੈ, ਜਿਹਦੇ ਆਪਣੇ ਥਾਟਸ ਆਪਣੇ ਵਿਚਾਰ ਕਾਬੂ ਵਿੱਚ ਨਹੀਂ ਹੈ, ਜਿਹਦਾ ਆਪਣਾ ਮਨ ਕਾਬੂ ਵਿੱਚ ਨਹੀਂ ਹੈ, ਉਹ ਕਿਸੇ ਨੂੰ ਕੀ ਕਾਬੂ ਕਰੇਗਾ? ਤੇ ਆਪ ਗੁਲਾਮ ਹੈ। ਬਹੁਤੀ ਦੁਨੀਆ ਆਪਣੇ ਮਨ ਦੀ ਗੁਲਾਮ ਹੈ। ਇਸ ਕਰਕੇ ਬੰਦੇ ਨੂੰ ਮਨਮੁਖ ਕਿਹਾ ਜਾਂਦਾ ਹੈ, ਕਿਉਂਕਿ ਮਨ ਪਿੱਛੇ ਤੁਰਦਾ ਹੈ। ਮਨਮੁਖ ਤੇ ਗੁਰਮੁਖ ਦੇ ਵਿੱਚ ਅੰਤਰ ਹੈ, ਇੱਕ ਫਰਕ ਹੈ ਕਿ ਗੁਰਮੁਖ ਗੁਰੂ ਪਿੱਛੇ ਤੁਰਦਾ ਹੈ, ਮਨਮੁਖ ਮਨ ਪਿੱਛੇ ਤੁਰਦਾ ਹੈ। ਹੁਣ ਜਿਹੜਾ ਬੰਦਾ ਮਨ ਪਿੱਛੇ ਤੁਰਦਾ ਹੈ, ਜੋ ਉਹਦਾ ਮਨ ਕਹੇਗਾ ਉਹੀ ਕਰੇਗਾ, ਉਹਨੇ ਉਹੀ ਕਰਨਾ ਹੈ। ਮਨ ਕਹੇਗਾ ਆਹ ਵੇਖਣਾ ਹੈ, ਮਨ ਉਹੀ ਵੇਖੇਗਾ ਬੰਦਾ। ਮਨ ਕੀ ਹੈ? ਮਨ ਅੰਦਰ ਬੈਠਾ ਮਾਲਕ ਬਣਿਆ ਤੇ ਸਰੀਰ ਗੁਲਾਮ ਹੈ। ਮਨ ਆਰਡਰ ਕਰਦਾ ਹੈ ਅੱਖਾਂ ਨੂੰ ਆਹ ਵੇਖਣਾ, ਅੱਖਾਂ ਵੇਖਦੀਆਂ ਨੇ। ਮਨ ਆਰਡਰ ਕਰਦਾ ਕੰਨਾਂ ਨੂੰ ਆਹ ਸੁਣਨਾ, ਉਹ ਸੁਣਦੀਆਂ ਨੇ। ਮਨ ਹੀ ਇਹ ਉਪਦੇਸ਼ ਕਰਦਾ ਤੂੰ ਆਹ ਬੋਲਣਾ, ਬੰਦੇ ਦੀ ਜ਼ੁਬਾਨ ਬੋਲਦੀ ਹੈ। ਮਨ ਕਹਿੰਦਾ ਕਦਮਾਂ ਨੂੰ ਇਸ ਰਸਤੇ ਤੇ ਤੁਰਨਾ ਹੈ। ਤੁਸੀਂ ਕਦੀ ਨੋਟਿਸ ਕਰੋ, ਬੰਦਾ ਤੁਰਦਾ ਹੋਵੇ, ਅਚਾਨਕ ਬੰਦੇ ਦੇ ਅੰਦਰ ਖਿਆਲ ਬਦਲ ਜਾਂਦਾ, ਉਹ ਕਹਿੰਦਾ ਨਹੀਂ ਇਸ ਰਸਤੇ ਨੂੰ ਚੱਲਦੇ ਆ, ਇਹਨੂੰ ਛੱਡ ਦਿਓ। ਘਰੋਂ ਪੂਰੀ ਪਲੈਨਿੰਗ ਬਣਾ ਕੇ ਆਇਆ ਸੀ ਵੀ ਇਸ ਰਸਤੇ ਉੱਤੇ ਹੀ ਜਾਣਾ ਹੈ, ਪਰ ਰਸਤੇ ਵਿੱਚ ਕੀ ਹੋਇਆ, ਗੱਡੀ ਦਾ ਸਟੀਅਰਿੰਗ ਮੋੜ ਲਿਆ, ਕਹਿੰਦਾ ਚਲੋ ਇੱਧਰੋਂ ਦੀ ਚੱਲਦੇ ਹਾਂ। ਕਿਉਂ ਭਾਈ? ਕਿਉਂਕਿ ਮਨ ਕਹਿ ਰਿਹਾ ਵੀ ਉੱਧਰੋਂ ਨਹੀਂ ਜਾਣਾ, ਇੱਧਰੋਂ ਜਾਣਾ ਹੈ। ਇਹਦਾ ਮਤਲਬ ਮਨ ਦਾ ਗੁਲਾਮ ਬੰਦਾ ਹੈ। ਔਰ ਮਨ ਜਿੱਧਰ ਨੂੰ ਲੈ ਕੇ ਜੋ ਕਵੇ ਉਹੀ ਖਾਣਾ, ਜੋ ਕਵੇ ਪਾਣਾ, ਜੋ ਇਹ ਕਹਿੰਦਾ ਮਨ ਉਹੀ ਕਰਦਾ ਜਾਂਦਾ ਹੈ। ਔਰ ਸੰਸਾਰ ਦੀ ਹਾਲਤ ਇਸ ਤਰ੍ਹਾਂ ਦੀ, ਸਾਰੇ ਦੇ ਸਾਰੇ ਮਨ ਪਿੱਛੇ ਤੁਰ ਰਹੇ ਨੇ। ਇਸ ਕਰਕੇ ਬੰਦਾ ਦੁਖੀ ਹੈ। ਜਾਂ ਮੈਂ ਇਹਨੂੰ ਸੌਖਾ ਕਹਿਣਾ ਵਾਂ, ਮਨ ਅਸਲ ਦੇ ਵਿੱਚ ਸਾਡੇ ਸਰੀਰ ਦਾ ਰਿਮੋਟ ਹੈ। ਜਿਵੇਂ ਰਿਮੋਟ ਤੇ ਜਿਹੜਾ ਤੁਸੀਂ ਚੈਨਲ ਚਲਾਉਣਾ ਚਾਹੋ ਉਹੀ ਚੱਲ ਜਾਂਦਾ ਹੈ। ਤੁਹਾਡੀ ਮਰਜ਼ੀ, ਜਿਹੜਾ ਨੰਬਰ ਦੱਬੋਗੇ ਉਹੀ ਨੰਬਰ ਚੈਨਲ ਚੱਲਣਾ ਹੈ। 10 ਨੰਬਰ ਦੱਬਣਾ ਤੇ 10 ਹੀ ਚੱਲਣਾ, ਜੇ 5 ਦੱਬੋਗੇ 5 ਹੀ ਚੱਲਣਾ। ਮਨ ਇਸ ਸਰੀਰ ਨੂੰ ਜਿਸ ਤਰੀਕੇ ਨਾਲ ਚਲਾਉਣਾ ਚਾਹਵੇ ਚਲਾ ਸਕਦਾ। ਉਹ ਕਹਿੰਦਾ ਸੌਣਾ ਤੇ ਸੌਣਾ, ਜੇ ਜਾਗਣਾ ਤੇ ਜਾਗਣਾ, ਜੇ ਖਾਣਾ ਤੇ ਖਾਣਾ, ਜੇ ਨਾ ਵੀ ਭੁੱਖ ਹੋਏ ਤੇ ਮਨ ਕਵੇ ਖਾਈ ਜਾਂਦਾ ਬੰਦਾ, ਢਿੱਡ ਭਾਵੇਂ ਰੱਜ ਜਾਵੇ। ਮਨ ਨਹੀਂ ਰੱਜਿਆ ਨਾ, ਸਰੀਰ ਰੱਜ ਗਿਆ ਤੇ ਸਰੀਰ ਪਾਟਣ ਨੂੰ ਹੋ ਗਿਆ। ਸਰੀਰ ਕਹੇ ਬਸ ਕਰ, ਮਨ ਕਹਿੰਦਾ ਲੈ ਥੋੜ੍ਹਾ ਇੰਨਾ ਸਵਾਦ ਬਣਿਆ, ਥੋੜ੍ਹਾ ਹੋਰ ਖਾ ਲੈ, ਕੀ ਫਰਕ ਪੈਂਦਾ। ਤਾਂ ਇਹ ਮਨ ਹੀ ਸੀ ਨਾ ਜਿਹਨੇ ਸਰੀਰ ਨੂੰ ਕਾਬੂ ਕੀਤਾ ਸੀ। ਗੁਰੂ ਪਾਤਸ਼ਾਹ ਜੀ ਆਖਦੇ ਨੇ ਮਨ ਰੂਪੀ ਹਾਥੀ ਨੂੰ ਕਾਬੂ ਕਰ ਲੇਗਾ ਤੇ ਯਾਦ ਰੱਖੀ ਫਿਰ ਦੁਨੀਆ ਦੇ ਉੱਤੇ ਤੂੰ ਮਾਣ ਪ੍ਰਾਪਤ ਕਰੇਗਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜੈ ਖਿੰਚੈ ਤੈ ਜਾਏ। ਸਾਹਿਬ ਆਖਦੇ ਨੇ ਮਨ ਹਾਥੀ ਹੈ, ਪੀਲਕ ਗੁਰੂ। ਪੀਲਕ ਦਾ ਮਤਲਬ ਹੁੰਦਾ ਮਹਾਵਤ, ਹਾਥੀ ਨੂੰ ਚਲਾਉਣ ਵਾਲਾ।
ਗਿਆਨ ਕੁੰਡਾ, ਮਹਾਰਾਜ ਆਖਦੇ ਨੇ ਗਿਆਨ ਰੂਪੀ ਕੁੰਡਾ ਮਨ ਰੂਪੀ ਹਾਥੀ ਉੱਤੇ ਗੁਰੂ ਮਹਾਵਤ ਜਦੋਂ ਸਵਾਰ ਹੋ ਕੇ ਤੇ ਇਸ ਮਨ ਨੂੰ ਚਲਾਵੇਗਾ ਨਾ, ਫਿਰ ਕੀ ਹੋਵੇਗਾ ਜੀ? ਜੈ ਖਿੰਚੈ ਤੈ ਜਾਏ, ਜਿੱਧਰ ਗੁਰੂ ਖਿੱਚੇਗਾ ਮਨ ਉਧਰ ਹੀ ਤੁਰਿਆ ਜਾਵੇਗਾ। ਫਿਰ ਅਸਲ ਵਿੱਚ ਗੁਰਸਿੱਖ ਤੇ ਗੁਰਮੁਖ ਬਣੇਗਾ ਵੀ ਜਿੱਧਰ ਗੁਰੂ ਕਹਿੰਦਾ ਹੈ ਮਨ ਉਧਰ ਤੁਰਿਆ ਜਾਂਦਾ ਹੈ। ਫਿਰ ਜਿੱਧਰ ਮਨ ਜਾਵੇਗਾ ਤਨ ਵੀ ਤਾਂ ਉਧਰ ਹੀ ਜਾਵੇਗਾ ਨਾ, ਸਰੀਰ ਵੀ ਉਧਰ ਜਾਵੇਗਾ। ਜੇ ਗੁਰੂ ਕਵੇਗਾ ਇਹਨਾਂ ਨੇਤਰਾਂ ਨੂੰ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਮਨ ਕਹੇਗਾ ਭਾਈ ਸਰੀਰ ਨੂੰ, ਨੇਤਰਾਂ ਨੂੰ, ਉਸ ਹਰੀ ਨੂੰ ਵੇਖੋ ਸੰਸਾਰ ਵਿੱਚ। ਜੇ ਗੁਰੂ ਕਵੇਗਾ ਇਹ ਸ਼ਰਵਣੋ ਮੇਰਿਓ ਸਾਚੈ ਸੁਣੈ ਨੋ ਪਠਾਏ, ਮਨ ਕਹੇਗਾ ਇਹਨਾਂ ਕੰਨਾਂ ਨੂੰ ਸਾਚੈ ਸੁਣੈ ਨੋ ਪਠਾਏ, ਭਾਈ ਕੂੜ ਤੇ ਨਿੰਦਿਆ ਨਹੀਂ ਸੁਣਨੀ। ਪਰ ਅਸਲ ਕਹਾਣੀ ਇਹ ਹੈ ਕਿਉਂਕਿ ਮਨ ਦੀ ਤਾਂ ਇਹ ਤਨ ਮੰਨਦਾ ਹੈ, ਪਰ ਮਨ ਗੁਰੂ ਦੀ ਨਹੀਂ ਮੰਨਦਾ। ਪਰ ਜੁਗਤੀ ਦੱਸੀ ਹੈ ਗੁਰੂ ਮਹਾਰਾਜ ਨੇ, ਇਸ ਚੰਚਲ ਮਨ ਨੂੰ ਵੇਖਿਆ ਹਾਥੀ ਵਰਗਾ ਹੈ। ਸਾਹਿਬ ਆਖਦੇ ਨੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜੈ ਖਿੰਚੈ ਤੈ ਜਾਏ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਜੜ ਪਾਏ। ਜਿਹੜਾ ਹਾਥੀ ਗਿਆਨ ਤੋਂ ਅਧੂਰਾ ਹੈ, ਭਾਵ ਗਿਆਨ ਰੂਪੀ ਕੁੰਡੇ ਤੋਂ ਬਿਨਾਂ ਜਾ ਰਿਹਾ ਹੈ, ਮਹਾਰਾਜ ਆਖਦੇ ਨੇ ਇਹ ਉਜੜਾਂ ਵਿੱਚ ਪਾਵੇਗਾ, ਭਾਵ ਇਹ ਤੈਨੂੰ ਖੁਆਰ ਕਰੇਗਾ, ਤੈਨੂੰ ਕਦੀ ਸੁਖੀ ਨਹੀਂ ਰਹਿਣ ਦੇਵੇਗਾ। ਕਦਮ ਕਦਮ ਤੇ ਭਟਕੇਗਾ ਤੇ ਕਦਮ ਕਦਮ ਤੇ ਦੁਖੀ ਹੋਵੇਗਾ। ਗੁਰਦੇਵ ਨੇ ਇਸੇ ਮਨ ਨੂੰ ਬਾਣੀ ਦੇ ਅੰਦਰ ਪੰਛੀ ਦੀ ਨਿਆਈ ਵੀ ਆਖਿਆ। ਭਗਤ ਕਬੀਰ ਸਾਹਿਬ ਆਖਦੇ ਨੇ ਮਨ ਕੀ ਹੈ? ਕਹਿਣ ਲੱਗੇ ਇੱਕ ਪੰਛੀ ਵਰਗਾ ਹੈ। ਔਰ ਇਹ ਉਸ ਪੰਛੀ ਵਰਗਾ ਏ ਜਿਹਦਾ ਦਿਲ ਕੀਤਾ ਜਿੱਥੇ ਜਾ ਕੇ ਬੈਠ ਜਾਵੇ, ਜੋ ਜੀ ਕੀਤਾ ਉਹੀ ਖਾਣ ਲੱਗ ਜਾਵੇ, ਜਿਹਨੂੰ ਚੰਗੇ ਮੰਦੇ ਦੀ ਸੂਝ ਨਹੀਂ ਹੈ, ਸਮਝ ਨਹੀਂ ਹੈ। ਦਿਲ ਕੀਤਾ ਚੰਗਾ ਖਾ ਲਿਆ, ਦਿਲ ਕੀਤਾ ਮੰਦਾ ਖਾ ਲਿਆ, ਦਿਲ ਕੀਤਾ ਚੰਗਾ ਸੁਣ ਲਿਆ, ਦਿਲ ਕੀਤਾ ਮੰਦਾ ਸੁਣ ਲਿਆ। ਭਾਵ ਜੋ ਇਹਨੂੰ ਚੰਗਾ ਲੱਗਦਾ ਉਹ ਆਪਣੀ ਮਰਜ਼ੀ ਨਾਲ ਕਰਦਾ ਹੈ। ਕਬੀਰ ਮਨ ਪੰਖੀ ਭਇਓ ਉੱਡ ਉੱਡ ਤੈ ਦਿਸ ਜਾਏ। ਕਬੀਰ ਕਹਿਣ ਲੱਗੇ ਇਹ ਮਨ ਕੀ ਹੈ? ਪੰਛੀ ਬਣਿਆ, ਜਿੱਧਰ ਦਿਲ ਕਰਦਾ ਉੱਧਰ ਉੱਡ ਜਾਂਦਾ ਹੈ। ਬੰਦੇ ਦੀ ਆਪਣੀ ਮਰਜ਼ੀ ਨਹੀਂ ਚੱਲਦੀ, ਜਿੱਧਰ ਦਿਲ ਕੀਤਾ ਉੱਧਰ ਉਡਾਰੀ ਮਾਰ ਗਿਆ। ਵੀ ਜੇ ਇਹਨੂੰ ਕਿਹਾ ਜਾਵੇ, ਆਰਡਰ ਹੋਵੇ ਵੀ ਚੱਲ ਸਿਨੇਮੇ ਘਰ, ਅੱਧੀ ਰਾਤ ਨੂੰ ਜਾਣ ਨੂੰ ਤਿਆਰ ਹੈ, ਕੋਈ ਪਰਵਾਹ ਨਹੀਂ। ਤੇ ਇਹਨੂੰ ਕਹੋ ਵੀ ਚਲੋ ਗੁਰਦੁਆਰੇ ਚਲੀਏ, ਕਹੇਗਾ ਲੈ ਸਾਰੀ ਜ਼ਿੰਦਗੀ ਪਈ ਹੈ, ਪਾਠ ਪੂਜਾ ਹੀ ਕਰਨੀ ਹੈ, ਗੁਰਦੁਆਰੇ ਜਾ ਕੇ ਕੀ ਮਿਲਣਾ।
ਦਿਨੇ ਵੀ, ਦਿਨ ਦੇ 12 ਵਜੇ ਵੀ ਗੁਰਦੁਆਰੇ ਆਉਣ ਲਈ ਤਿਆਰ ਨਹੀਂ ਤੇ ਰਾਤੀ 12 ਵਜੇ ਸਿਨੇਮੇ ਜਾਣ ਨੂੰ ਤਿਆਰ ਹੈ। ਇਹ ਹਾਲਤ ਹੈ ਮਨੁੱਖ ਦੀ। ਚੰਗਿਆਈ ਆਲਕ ਕਰੈ, ਬੁਰਿਆਈ ਹੋਏ ਸ਼ੇਰ। ਚੰਗਾ ਕੰਮ ਕਰਨਾ ਹੋਵੇ ਤੇ ਕਹਿੰਦਾ ਕੱਲ੍ਹ ਨੂੰ ਕਰ ਲਾਂਗੇ, ਬੁਰਾ ਕੰਮ ਕਰਨਾ ਹੁਣੇ ਕਰ ਲਓ, ਦੇਰੀ ਕਿਉਂ ਕਰਦੇ ਹੋ? ਜਦ ਕਿ ਮਹਾਰਾਜ ਆਖਦੇ ਨੇ ਬੁਰਾ ਕੰਮ ਪਾਪ ਕਰਨ ਲੱਗਿਆਂ ਦੇਰੀ ਕਰੋ, ਜਿੰਨਾ ਹੋ ਸਕੇ ਉਹਨੂੰ ਟਾਲ ਦਿਓ, ਤੇ ਚੰਗਾ ਕਰਨਾ ਹੈ ਤੇ ਹੁਣੇ ਹੀ ਕਰ ਲਓ। ਚੰਗੇ ਕੰਮ ਨੂੰ ਕਦੀ ਨਾ ਟਾਲੋ, ਮਾੜੇ ਕੰਮ ਨੂੰ ਜਿੰਨਾ ਹੋ ਸਕੇ ਟਾਲ ਦਿਓ। ਤੇ ਬੰਦਾ ਮਾੜਾ ਕੰਮ ਪਹਿਲਾਂ ਕਰਦਾ, ਚੰਗਾ ਕੰਮ ਬਾਅਦ ਚ ਕਰ ਲਾਂਗੇ। ਕਬੀਰ ਮਨ ਪੰਖੀ ਭਇਓ ਉਡ ਉਡ ਦੈ ਦਿਸ ਜਾਵੇ। ਦੈ ਦਿਸ ਦਾ ਮਤਲਬ ਦਸੇ ਦਿਸ਼ਾਵਾਂ ਵੱਲ ਜਾਂਦਾ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਗੁਰਮੁਖਾਂ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਤੇ ਮਨਮੁਖਾਂ ਵਿੱਚ ਬੈਠ ਕੇ ਉਹੀ ਮਾੜੇ ਕੰਮ। ਦੋਵੇਂ ਪਾਸੇ ਕੰਮ ਚੱਲ ਰਿਹਾ। ਚੰਗਿਆਂ ਕੋਲ ਬੈਠੇਗਾ ਤੇ ਵਾਹ ਜੀ ਵਾਹ, ਚੰਗਿਆਈ ਬੜੀ ਵੱਡੀ ਹੈ, ਬੁਰਿਆਂ ਕੋਲ ਬੈਠੇਗਾ ਤੇ ਬੁਰਿਆਈ ਬਹੁਤ ਵੱਡੀ ਹੈ। ਦੋਵੇਂ ਪੱਖ ਕਮਾਲ ਦੇ ਨੇ। ਮਾੜਿਆਂ ਕੋਲ ਵੀ ਬਹਿ ਲੈਣਾ, ਚੰਗਿਆਂ ਕੋਲ ਵੀ ਬੈਠ ਲੈਣਾ, ਦੋਵੇਂ ਕੰਮ ਹੀ ਕਰੀ ਜਾਣੇ ਨੇ। ਪੰਛੀ ਹੈ ਨਾ, ਇਹਨੂੰ ਜਿੱਦਾਂ ਦਾ ਦਰਖਤ ਮਿਲਿਆ ਉੱਥੇ ਬੈਠ ਗਿਆ ਜਾ ਕੇ, ਅੱਜ ਇਹਦੇ ਤੇ ਬੈਠਾ, ਕੱਲ੍ਹ ਦੂਜੇ ਤੇ ਬੈਠ ਜਾਵੇਗਾ। ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ, ਕੋਈ ਫਰਕ ਨਹੀਂ ਪੈਂਦਾ, ਕੋਈ ਮੰਦਾ ਹੈ ਕਿ ਚੰਗਾ ਹੈ, ਖਾ ਜੋ ਬਸ। ਸਾਹਿਬ ਆਖਦੇ ਨੇ ਇੰਨਾ ਹੀ ਨਹੀਂ, ਇਹ ਮਨ ਅਸਲ ਦੇ ਵਿੱਚ ਜੇ ਹਾਥੀ ਦੇ ਸਮਾਨ ਹੈ ਨਾ, ਤੇ ਹਾਥੀ ਦੇ ਸਮਾਨ ਕਿਉਂ ਹੈ ਜੀ? ਕਹਿਣ ਲੱਗੇ ਹੰਕਾਰੀ ਹੈ, ਔਰ ਹੰਕਾਰੀ ਮਨ ਮੁਕਤੀ ਕਦੀ ਹਾਸਲ ਨਹੀਂ ਕਰ ਸਕਦਾ। ਬਾਬਾ ਕਬੀਰ ਸਾਹਿਬ ਆਖਦੇ ਨੇ ਕਿ ਮੁਕਤੀ ਦਾ ਰਾਹ ਜਿਹੜਾ ਉਹ ਰਾਈ ਦੇ ਦਾਣੇ ਜਿੰਨਾ ਹੈ। ਸਰ੍ਹੋਂ ਦਾ ਦਾਣਾ ਹੁੰਦਾ ਹੈ, ਰਾਈ ਦਾ ਦਾਣਾ ਨਿੱਕਾ ਜਿਹਾ। ਮੁਕਤੀ ਦਾ ਰਸਤਾ ਇੰਨਾ ਚੌੜਾ ਹੈ, ਔਰ ਮਨ ਹਾਥੀ ਬਣਿਆ ਬੈਠਾ ਹੈ। ਮਨ ਰੂਪੀ ਹਾਥੀ ਇੰਨੇ ਛੋਟੇ ਰਸਤੇ ਵਿੱਚੋਂ ਲੰਘ ਕੇ ਕਿਵੇਂ ਜਾਏ? ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ, ਮਨ ਤੋਂ ਮੈਗਲ ਹੋਏ ਰਿਹਾ, ਨਿਕਸਿਆ ਕਿਉਂ ਕਰ ਜਾਏ। ਮਨ ਤੇ ਹਾਥੀ ਬਣਿਆ ਬੈਠਾ, ਹੰਕਾਰੀ, ਕਹਿੰਦਾ ਮੇਰੇ ਵਰਗਾ ਦੁਨੀਆ ਵਿੱਚ ਕੋਈ ਨਹੀਂ। ਹੁਣ ਹੰਕਾਰੀ ਮਨ ਮੁਕਤੀ ਪ੍ਰਾਪਤ ਕਰਨਾ ਚਾਹੁੰਦਾ ਹੈ ਤੇ ਮੁਕਤੀ ਕਿਵੇਂ ਮਿਲੇਗੀ? ਕਦੇ ਵੀ ਨਹੀਂ ਮਿਲ ਸਕਦੀ। ਤੇ ਬਾਬਾ ਕਬੀਰ ਸਾਹਿਬ ਆਖਦੇ ਨੇ ਇੱਕ ਤਰੀਕਾ ਹੈ, ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ। ਜੇ ਕਿਤੇ ਚੰਗਾ ਗੁਰੂ ਮਿਲ ਜਾਵੇ, ਖੁਸ਼ ਹੋ ਕੇ ਆਪਣੀ ਮਿਹਰ ਦੀ ਨਜ਼ਰ ਕਰ ਦੇਵੇ, ਤਾਂ ਆਖਦੇ ਨੇ ਮੁਕਤ ਦੁਆਰਾ ਮੋਕਲਾ ਸਹਿਜੇ ਆਓ ਜਾਓ। ਮੁਕਤੀ ਦਾ ਰਾਹ ਜਿਹੜਾ ਕਹਿਣ ਲੱਗੇ ਉਹ ਅਸਲ ਵਿੱਚ ਬੰਦੇ ਨੂੰ ਸੁਖਾਲਾ ਮਿਲ ਜਾਵੇਗਾ ਤੇ ਬੰਦਾ ਸਹਿਜੇ ਉਸ ਵਿੱਚੋਂ ਲੰਘ ਜਾਵੇਗਾ।
ਭਗਤ ਰਵਿਦਾਸ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਮਨ ਬੈਲ ਵਰਗਾ ਹੈ, ਕਿਉਂਕਿ ਇਹਦੀਆਂ ਹਰਕਤਾਂ ਬੈਲ ਵਰਗੀਆਂ ਵੀ ਨੇ। ਔਰ ਕਹਿਣ ਲੱਗੇ ਮਨ ਰੂਪੀ ਬੈਲ ਬਹੁਤ ਕਮਜ਼ੋਰ ਹੈ। ਤੁਸੀਂ ਕਦੀ ਪੁਰਾਣੇ ਸਮਿਆਂ ਵਿੱਚ ਜਦੋਂ ਲੋਕੀ ਖੇਤੀ ਕਰਿਆ ਕਰਦੇ ਸਨ ਤੇ ਹਲ ਵਾਹੁੰਦੇ ਸਨ ਤੇ ਕੀ ਕਰਦੇ ਸਨ, ਉਸ ਹਲ ਦੇ ਅੱਗੇ ਦੋ ਬੈਲ ਲਾਏ ਹੁੰਦੇ ਸਨ। ਜੇ ਬੈਲ ਕਮਜ਼ੋਰ ਹੋਵੇ ਤੇ ਉਸ ਹਲ ਨੂੰ ਖਿੱਚ ਨਹੀਂ ਸਕਦਾ। ਸਫ਼ਰ ਕਰਨ ਵਾਸਤੇ ਪੁਰਾਣੇ ਸਮਿਆਂ ਵਿੱਚ ਗੱਡੇ ਹੋਇਆ ਕਰਦੇ ਸਨ, ਅੱਗੇ ਬੈਲ ਨੂੰ ਗੱਡੇ ਤੇ ਬੰਨ੍ਹ ਦਿੱਤਾ ਜਾਂਦਾ ਸੀ, ਫਿਰ ਉਹ ਖਿੱਚ ਕੇ ਲੈ ਕੇ ਜਾਂਦਾ ਸੀ ਤੇ ਬੰਦਾ ਸਫ਼ਰ ਕਰਦਾ ਸੀ। ਜੇ ਮਨ ਰੂਪੀ ਬੈਲ ਕਮਜ਼ੋਰ ਹੈ ਤੇ ਕਹਿਣ ਲੱਗੇ ਉਹਨੇ ਸਵਾਹ ਤੈਨੂੰ ਅੱਗੇ ਲੈ ਕੇ ਜਾਣਾ। ਕਮਜ਼ੋਰ ਮਨ ਤੇ ਕਿੱਥੇ ਭਾਰ ਚੁੱਕੇਗਾ? ਬਾਬਾ ਰਵਿਦਾਸ ਸਾਹਿਬ ਨੇ ਘਟ ਅਵ ਘਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ। ਕਹਿਣ ਲੱਗੇ ਰਸਤਾ ਜਿਹੜਾ ਉੱਚਾ ਤੇ ਨੀਵਾਂ ਹੈ, ਜਿਵੇਂ ਪਹਾੜੀ ਰਸਤਾ ਹੁੰਦਾ ਹੈ, ਉੱਚਾ ਨੀਵਾਂ ਰਸਤਾ ਹੈ, ਮਨ ਰੂਪੀ ਬੈਲ ਕਮਜ਼ੋਰ ਹੈ। ਕਹਿਣ ਲੱਗੇ ਇੱਕ ਅਰਦਾਸ ਹੈ ਮੇਰੀ ਮਾਲਕ ਦੇ ਚਰਨਾਂ ਵਿੱਚ, ਪਰਮਾਤਮਾ ਮਨ ਇੰਨਾ ਕਮਜ਼ੋਰ ਹੈ ਇਹ ਨਹੀਂ ਖਿੱਚ ਸਕਦਾ, ਪਰ ਕਿਰਪਾ ਕਰੀ ਜੇ ਤੂੰ ਮਿਹਰ ਕਰ ਦੇਵੇ ਤਾਂ ਇਹ ਸਹਿਜੇ ਹੀ ਇਸ ਨਾਮ ਰੂਪੀ ਪੂੰਜੀ ਨੂੰ ਲੈ ਕੇ ਅੱਗੇ ਤੱਕ ਜਾ ਸਕਦਾ। ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਹੇ ਪਰਮਾਤਮਾ ਮੇਰੀ ਤੇਰੇ ਚਰਨਾਂ ਵਿੱਚ ਬੇਨਤੀ ਹੈ, ਤੂੰ ਕਿਰਪਾ ਕਰੀ, ਮਨ ਬਹੁਤ ਕਮਜ਼ੋਰ ਹੈ, ਮਨ ਰੂਪੀ ਬੈਲ ਵਿੱਚ ਤਾਕਤ ਨਹੀਂ ਹੈ, ਤੂੰ ਮਿਹਰ ਕਰ ਕਿ ਜਿਹੜੀ ਮੈਂ ਨਾਮ ਦੀ ਕਮਾਈ ਕੀਤੀ ਹੈ ਕਿਤੇ ਇਹਨੂੰ ਉਲਟਾ ਨਾ ਦੇਵੇ। ਇਹਨੂੰ ਮੈਂ ਸਹਿਜੇ ਤੇਰੀ ਕਿਰਪਾ ਨਾਲ ਲੱਦ ਕੇ ਲੈ ਕੇ ਜਾ ਰਿਹਾ ਵਾਂ ਤੇ ਮੈਂ ਮਾਲਕ ਦੇ ਘਰ ਤੱਕ ਉਹ ਚੰਗਿਆਈ ਲੈ ਕੇ ਜਾ ਸਕਾਂ, ਕਿਉਂਕਿ ਮਨ ਦੀ ਆਦਤਾਂ ਦਾ ਕੋਈ ਪਤਾ ਨਹੀਂ ਕਿੱਥੇ ਜਾ ਕੇ ਖੁਆਰ ਕਰ ਦੇਵੇ। ਹੁਣ ਇਹ ਚੰਗਾ ਹੈ ਕੁਝ ਪਲ ਵਾਸਤੇ, ਫਿਰ ਮਾੜਾ ਬਣ ਜਾਵੇ, ਇਹਦਾ ਕੋਈ ਪਤਾ ਨਹੀਂ, ਸੁਭਾਅ ਬਦਲਦਿਆਂ ਕੋਈ ਸਮਾਂ ਨਹੀਂ ਲੱਗਦਾ। ਮੇਰੇ ਗੁਰਦੇਵ ਪਾਤਸ਼ਾਹ ਜੀ ਨੇ ਜਦੋਂ ਪਾਣੀ ਵਿੱਚ ਬੈਠੇ ਹੋਏ ਡੱਡੂ ਨੂੰ ਵੇਖਿਆ, ਸਾਹਿਬ ਆਖਦੇ ਨੇ ਮਨਾ ਤੂੰ ਵੀ ਡੱਡੂ ਤੋਂ ਘੱਟ ਨਹੀਂ ਹੈ, ਤੇਰੀ ਹਾਲਤ ਪਾਣੀ ਵਿੱਚ ਡੱਡੂ ਵਰਗੀ ਹੈ। ਔਰ ਉਹ ਪਾਣੀ ਜਿਹੜਾ ਚਿੱਕੜ ਨਾਲ ਭਰਿਆ ਹੋਇਆ ਹੈ, ਗੰਦਗੀ ਨਾਲ ਭਰਿਆ ਹੋਇਆ ਹੈ। ਗੁਰੂ ਪਾਤਸ਼ਾਹ ਜੀ ਨੇ ਉਦਾਹਰਨ ਦਿੱਤੀ, ਸਾਹਿਬ ਕਹਿਣ ਲੱਗੇ ਜਦੋਂ ਮੈਂ ਸਰੀਰ ਵਿੱਚ ਨਜ਼ਰ ਮਾਰੀ, ਇਹ ਵੀ ਤਾਂ ਗੰਦਗੀ ਨਾਲ ਹੀ ਭਰਿਆ ਹੋਇਆ ਹੈ, ਇਹਦੇ ਵਿੱਚ ਵੀ ਤਾਂ ਗੰਦਗੀ ਹੈ। ਮਹਾਰਾਜ ਆਖਦੇ ਨੇ ਐਬ ਤਨ ਚਿਕੜੋ ਇਹ ਮਨ ਮੀਂਢਕੋ। ਕਹਿਣ ਲੱਗੇ ਸਰੀਰ ਦੇ ਅੰਦਰ ਐਬ ਹੀ ਐਬ ਨੇ, ਚਿੱਕੜ ਹੀ ਚਿੱਕੜ ਭਰਿਆ ਪਿਆ ਸਰੀਰ ਵਿੱਚ, ਭਾਵ ਗੰਦਗੀ ਗੰਦਗੀ ਹੈ। ਮਨ ਰੂਪੀ ਡੱਡੂ ਵਿੱਚ ਬੈਠਾ ਹੈ। ਕਮਲ ਕੀ ਸਾਰ ਨਹੀਂ ਮੂਲ ਪਾਈ। ਕਹਿਣ ਲੱਗੇ ਇੱਕ ਕਮਲ ਫੁੱਲ ਵਿੱਚ ਖਿੜਿਆ ਜਿਹਨੂੰ ਪਰਮਾਤਮਾ ਦੀ ਜੋਤ ਕਹਿੰਦੇ ਆ।
ਪਰਮਾਤਮਾ ਦੀ ਜੋਤ ਵਿੱਚ ਹੀ ਅੰਦਰ ਸਰੀਰ ਦੇ ਹੈ, ਪਰ ਕਹਿਣ ਲੱਗੇ ਮੁਸ਼ਕਲ ਇਹ ਹੈ ਵੀ ਚਿੱਕੜ ਵਿੱਚ ਬੈਠਾ ਹੋਇਆ ਡੱਡੂ ਗੰਦਗੀ ਤਾਂ ਖਾਣ ਲਈ ਤਿਆਰ ਹੈ, ਪਰ ਉਹ ਅਸਲ ਦੇ ਵਿੱਚ ਅੰਦਰ ਬੈਠੇ ਪਰਮਾਤਮਾ ਵੱਲ ਵੇਖਣ ਨੂੰ ਤਿਆਰ ਨਹੀਂ। ਔਰ ਇੰਨੀ ਕਿਰਪਾ ਹੋਰ ਹੋ ਗਈ, ਕਹਿਣ ਲੱਗੇ ਗੁਰੂ ਰੂਪੀ ਭੌਰਾ ਆ ਕੇ ਉੱਤੇ ਗੂੰਜਾਂ ਪਾਉਂਦਾ, ਉਪਦੇਸ਼ ਦਿੰਦਾ, ਹੇ ਮਨ ਰੂਪੀ ਡੱਡੂ ਸਮਝ, ਤੂੰ ਕਮਲ ਰੂਪੀ ਫੁੱਲ ਦੇ ਨਾਲ ਹੈ, ਜਿਹੜਾ ਨਿਰਲੇਪ ਹੈ, ਮੈਲਾ ਨਹੀਂ ਹੁੰਦਾ। ਅਫਸੋਸ ਕਿ ਡੱਡੂ ਨੂੰ ਸੁਣਦਾ ਹੀ ਕੋਈ ਨਹੀਂ, ਉਹਨੂੰ ਪਰਵਾਹ ਨਹੀਂ। ਐਬ ਤਨ ਚਿਕੜੋ ਇਹ ਮਨ ਮਿੰਡਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭਵਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੁਝੈ ਜਾਂ ਨ ਬੁਝਾਈ। ਗੁਰੂ ਰੂਪ ਭੌਰਾ ਗੂੰਜਾਂ ਪਾ ਪਾ ਕੇ ਥੱਕ ਗਿਆ, ਮਨ ਰੂਪੀ ਡੱਡੂ ਨੂੰ ਕੋਈ ਅਸਰ ਨਹੀਂ ਹੈ, ਇਹ ਗੰਦਗੀ ਹੀ ਖਾਂਦਾ ਹੈ। ਹੈ ਕਮਲ ਰੂਪੀ ਫੁੱਲ ਵੀ ਖਿੜਿਆ ਹੋਇਆ ਇਸ ਸਰੀਰ ਵਿੱਚ, ਚਿੱਕੜ ਗੰਦਗੀ ਵੀ ਹੈ, ਪਰ ਮਨ ਰੂਪੀ ਡੱਡੂ ਨੂੰ ਗੰਦਗੀ ਖਾਣ ਦੀ ਆਦਤ ਹੈ। ਜਿਨ੍ਹਾਂ ਦਾ ਮਨ ਡੱਡੂ ਵਰਗਾ ਏ, ਕਹਿਣ ਲੱਗੇ ਉਹ ਭਾਵੇਂ ਲੱਖ ਉਹਨਾਂ ਦੇ ਅੰਦਰ ਚੰਗਾ ਉਪਦੇਸ਼ ਜਿਹੜਾ ਉਹਨਾਂ ਨੂੰ ਸੁਣਾਇਆ ਜਾਵੇ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਡੱਡੂ ਦੀ ਆਦਤ ਹੈ ਗੰਦਗੀ ਖਾਣੀ, ਗੰਦ ਹੀ ਖਾਵੇਗਾ। ਸਾਹਿਬ ਨੇ ਇਸ ਮਨ ਨੂੰ ਗਧੇ ਨਾਲ ਤੁਲਨਾ ਦਿੱਤੀ, ਕਹਿਣ ਲੱਗੇ ਵੇਖਿਆ ਇਹ ਮਨ ਗਧਾ, ਕਿਉਂਕਿ ਆਪਾਂ ਕਈ ਵਾਰੀ ਕਿਸੇ ਨੂੰ ਮਾੜਾ ਕਹਿਣਾ ਹੋਵੇ ਨਾ, ਆਪਾਂ ਕਹਿੰਦੇ ਇਹ ਬੰਦਾ ਤੇ ਨਿਰਾ ਗਧਾ ਏ। ਕਿਉਂ ਹੈ ਭਲਾ? ਸਰੀਰ ਤਾਂ ਗਧੇ ਵਰਗਾ ਨਹੀਂ, ਮਨੁੱਖਾਂ ਵਰਗਾ ਜੀ, ਫਿਰ ਗਧਾ ਕਿਵੇਂ ਹੋ ਗਿਆ? ਇਹਦਾ ਮਤਲਬ ਇਹਦੀਆਂ ਹਰਕਤਾਂ ਗਧਿਆਂ ਵਰਗੀਆਂ ਨੇ। ਇਸ ਕਰਕੇ ਮਹਾਰਾਜ ਬਾਣੀ ਵਿੱਚ ਆਖਦੇ ਨੇ, ਮਨ ਖੁੱਟਹਰ ਤੇਰਾ ਨਹੀਂ ਵਿਸਾਸ, ਹੇ ਖੋਤੇ ਮਨ ਤੇਰਾ ਮੈਨੂੰ ਵਿਸ਼ਵਾਸ ਹੀ ਕੋਈ ਨਹੀਂ, ਭਰੋਸਾ ਹੀ ਕੋਈ ਨਹੀਂ ਰਹਿ ਗਿਆ ਤੇਰਾ। ਤੂੰ ਮਹਾ ਉਦਮਾਦਾ, ਤੂੰ ਤਾਂ ਹਮੇਸ਼ਾ ਕਹਿਣ ਲੱਗੇ ਕੋਈ ਨਾ ਕੋਈ ਪਵਾੜਾ ਪਾ ਕੇ ਹੀ ਰੱਖਦਾ ਹੈ, ਤੈਨੂੰ ਚੈਨ ਹੀ ਕੋਈ ਨਹੀਂ, ਟਿਕ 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 ਕੇ ਬੈਠਦਾ ਹੀ ਨਹੀਂ। ਪਰ ਮਹਾਰਾਜ ਆਖਦੇ ਨੇ ਇਸ ਮਨ ਰੂਪੀ ਗਧੇ ਨੂੰ ਕਾਬੂ ਕਰਨ ਦਾ ਇੱਕ ਤਰੀਕਾ ਹੈ, ਜੇ ਅਸਲ ਦੇ ਵਿੱਚ ਇਹਦੀਆਂ ਦੋਵੇਂ ਜਿਹੜੀਆਂ ਲੱਤਾਂ ਨੇ ਬੰਨ੍ਹ ਦਿੱਤੀਆਂ ਜਾਣ ਰੱਸੀ ਦੇ ਨਾਲ। ਜਦੋਂ ਤੁਸੀਂ ਵੇਖਿਓ ਖੋਤੇ ਦੇ ਉੱਤੇ ਭਾਰ ਲੱਦਿਆ ਹੋਵੇ ਤੇ ਰੱਸੀ ਖੋਲ੍ਹ ਦਿੱਤੀ ਜਾਂਦੀ ਹੈ, ਪਰ ਜਦੋਂ ਉਹ ਭਾਰ ਨਾ ਲੱਦਿਆ ਹੋਵੇ ਤੇ ਫਿਰ ਉਸ ਸਮੇਂ ਅਗਰ ਰੱਸੀ ਖੋਲ੍ਹ ਦਿੱਤੀ, ਜਿਹੜੀ ਰੱਸੀ ਖੁੱਲ੍ਹੀ ਹੋਈ ਹੈ ਉਹੀ ਗਧਾ ਲੱਤਾਂ ਮਾਰੇਗਾ। ਮਹਾਰਾਜ ਆਖਦੇ ਨੇ ਮਨ ਰੂਪੀ ਇਸ ਖੋਤੇ ਨੂੰ ਜੇ ਤੁਸੀਂ ਗਿਆਨ ਦੇ ਭਾਰ ਥੱਲੇ ਦੱਬ ਕੇ ਰੱਖੋਗੇ, ਭਾਵ ਚੰਗਿਆਈ ਨਾਲ ਜੋੜ ਕੇ ਰੱਖੋਗੇ, ਤਾਂ ਮਨ ਠੀਕ ਹੈ। ਜੇ ਇਹਨੂੰ ਕੁਝ ਪਲ ਵਾਸਤੇ ਇਕੱਲਾ ਛੱਡੋਗੇ, ਇਸ ਵਰਗਾ ਸ਼ੈਤਾਨ ਦੁਨੀਆ ਵਿੱਚ ਕੋਈ ਨਹੀਂ। ਇਹੀ ਮਨੁੱਖ ਨੂੰ ਸ਼ੈਤਾਨ ਤੇ ਹੈਵਾਨ ਬਣਾ ਦਿੰਦਾ ਹੈ, ਇਹੀ ਮਨੁੱਖ ਨੂੰ ਭਗਵਾਨ ਵੀ ਬਣਾ ਦਿੰਦਾ ਹੈ। ਬਸ ਇਹ ਫਰਕ ਹੈ।
ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰਕਾ ਪੈਕਰ ਤਉ ਛੁਟੈ ਜਾਂ ਉੱਪਰ ਲਾਤਾ। ਜੇ ਤੈਨੂੰ ਬਾਣੀ ਨਾਲ ਜੋੜ ਕੇ ਰੱਖਾਂ ਤੇ ਸਾਹਿਬ ਆਖਦੇ ਨੇ ਤੂੰ ਬਚ ਸਕਦਾ ਹੈ ਮਨਾ, ਜੇ ਤੈਨੂੰ ਗਿਆਨ ਨਾਲੋਂ, ਬਾਣੀ ਨਾਲੋਂ, ਸਿਮਰਨ ਨਾਲੋਂ ਦੂਰ ਕਰ ਦੇਵਾਂ ਤੇ ਕਹਿਣ ਲੱਗੇ ਫਿਰ ਤੂੰ ਮਨਮਾਨੀਆਂ ਕਰਨ ਤੋਂ ਬਾਜ ਨਹੀਂ ਆਉਂਦਾ। ਤਾਂ ਮਨ ਰੂਪੀ ਕੌਤਕ ਵੇਖ ਕੇ ਗੁਰੂ ਪਾਤਸ਼ਾਹ ਜੀ ਨੇ ਇਸ ਨੂੰ ਚੰਚਲ ਮਨ ਕਿਹਾ। ਇੱਕ ਥਾਂ ਤੇ ਗੁਰੂ ਪਾਤਸ਼ਾਹ ਜੀ ਨੇ ਇੱਥੋਂ ਤੱਕ ਸ਼ਬਦ ਵਰਤਿਆ, ਸੁਣ ਮਨ ਅੰਧੇ ਕੁੱਤੇ ਕੁੜਿਆਰ। ਮਹਾਰਾਜ ਨੇ ਕੁੱਤਾ ਸ਼ਬਦ ਇਸ ਮਨ ਵਾਸਤੇ ਵਰਤਿਆ ਕਿ ਇੰਨਾ ਬੁਰਾ ਹੈ ਤੂੰ, ਇੰਨਾ ਮਾੜਾ ਹੈ ਤੂੰ ਕਿ ਤੂੰ ਹਰ ਵਕਤ ਹਰ ਵੇਲੇ ਮੈਨੂੰ ਭੈੜੇ ਪਾਸੇ ਲੈ ਕੇ ਜਾਂਦਾ। ਪਰ ਕਿਤੇ ਕਿਤੇ ਮਹਾਰਾਜ ਨੇ ਜਿੱਥੇ ਇਹਨੂੰ ਝਿੜਕਿਆ ਉੱਥੇ ਪਿਆਰ ਵੀ ਕੀਤਾ। ਮਹਾਰਾਜ ਇਹ ਵੀ ਬਚਨ ਨਾਲ, ਸੁਣ ਮਨ ਮਿੱਤਰ ਪਿਆਰਿਆ। ਮਹਾਰਾਜ ਨੇ ਪਿਆਰ ਵੀ ਕੀਤਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਿਆਰ ਵੀ ਕਰਦੇ ਨੇ, ਝਿੜਕਦੇ ਵੀ ਨੇ, ਗੁੱਸੇ ਵੀ ਹੁੰਦੇ ਨੇ, ਕਿਉਂਕਿ ਇਹਦੀਆਂ ਹਰਕਤਾਂ ਵੇਖ ਕੇ, ਇੰਨੀਆਂ ਚਲਾਕੀਆਂ ਵੇਖ ਕੇ ਜਦੋਂ ਇਹਨੂੰ ਮਹਾਰਾਜ ਵੇਖਦੇ ਨੇ, ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਹੇ ਮਨਾ, ਐਵੇਂ ਚਲਾਕੀਆਂ ਚਤਰਾਈਆਂ ਨਾ ਹਰ ਵੇਲੇ ਕਰਿਆ ਕਰ, ਚਲਾਕੀਆਂ ਚਤਰਾਈਆਂ ਨਾਲ ਰੱਬ ਨਹੀਂ ਮਿਲਦਾ। ਕਿਉਂਕਿ ਹੋ ਸਕਦਾ ਤੂੰ ਦੁਨੀਆ ਨੂੰ ਮੂਰਖ ਬਣਾਵੇ, ਪਰ ਤੂੰ ਆਪਣੇ ਆਪ ਨੂੰ ਮੂਰਖ ਥੋੜ੍ਹਾ ਬਣਾ ਸਕਦਾ। ਤੈਨੂੰ ਤੇ ਪਤਾ ਹੈ ਨਾ ਤੂੰ ਕੀ ਹੈ। ਤਾਂ ਮੇਰੇ ਪਾਤਸ਼ਾਹ ਜੀ ਨੇ ਇਸ ਚੰਚਲ ਮਨ ਨੂੰ ਵੇਖ ਕੇ ਕਦੀ ਇਹਨੂੰ ਹਾਥੀ ਕਿਹਾ, ਕਦੀ ਪੰਛੀ ਕਿਹਾ, ਕਦੀ ਡੱਡੂ ਕਿਹਾ, ਕਦੀ ਮਹਾਰਾਜ ਕੁੱਤਾ ਕਹਿੰਦੇ ਆ, ਕਦੀ ਇਹਨੂੰ ਖੋਤਾ ਕਹਿੰਦੇ ਆ। ਕਿੰਨੇ ਰੂਪ ਮਹਾਰਾਜ ਨੇ ਇਸ ਮਨ ਦੇ ਦੱਸੇ ਨੇ ਵੀ ਵੇਖੋ ਕਿੰਨੇ ਰੂਪਾਂ ਵਿੱਚ ਭਟਕ ਰਿਹਾ ਹੈ। ਤਾਂ ਇਸ ਮਨ ਦੀ ਭਟਕਣਾ ਕਿਵੇਂ ਦੂਰ ਹੋਵੇ ਤੇ ਮਨ ਭਟਕਦਾ ਕਿਉਂ ਹੈ, ਇਹ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝੀ ਕਰਾਂਗੇ। ਗੁਰੂ ਮੈਂ ਰਹਿਮਤ ਕਰਨ, ਗੁਰੂ ਬਖਸ਼ਿਸ਼ ਕਰਨ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਇਹ ਮਨ ਜਿਹੜਾ ਹੈ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਆਸ਼ੇ ਅਨੁਸਾਰ ਆਪਣਾ ਜੀਵਨ ਗੁਜ਼ਾਰੇ ਤੇ ਗੁਰਮੁਖ ਬਣ ਕੇ ਗੁਰੂ ਦੇ ਦਰ ਤੇ ਸ਼ੋਭਾ ਪਾਵੇ, ਐਸੀ ਗੁਰੂ ਚਰਨਾਂ ਵਿੱਚ ਅਰਦਾਸ ਹੈ। ਵਿਚਾਰ ਕਰਦੇ ਹਾਂ।